ਮਿੱਤਰੋ, ਕੱਲ ਹੀ ਸਰਵਿਸ ਕਰਵਾਈ ਆ ਟਰੈਕਟਰ ਦੀ, ਕੱਲ ਸਰਵਿਸ ਕਰਵਾਈ ਆ ਤੇ ਇੱਕ ਦਿਨ ਚੱਲਿਆ ਸਰਵਿਸ ਤੋਂ ਬਾਅਦ। ਟਾਇਰ ਚਾਰੇ ਜਮਾਂ ਹੀ ਨਵੇਂ ਨੇ। ਕੁੱਲ ਮਿਲਾ ਕੇ ਟਰੈਕਟਰ ਕੰਡੀਸ਼ਨ ਦਾ ਹੀ ਨਵਾਂ। 5310 ਜੌਂਡੀਅਰ ਹੈ, 2018 ਮਾਡਲ ਹੈ, 19 ਚ ਰਜਿਸਟਰ ਹੈ, 19 ਚ ਦੀ ਕਾਪੀ ਬਣੀ ਹੋਈ ਹੈ, ਨੰਬਰ ਪੰਜਾਬ ਦਾ ਤੇ ਪਾਰਟੀ ਸੈਕੰਡ ਦੇ ਨਾਮ ਹੈ ਜੀ।
ਸੈਕੰਡ ਵੀਰੇ, ਸੈਕੰਡ।
ਸੈਕੰਡ ਪਾਰਟੀ ਦੇ ਨਾਮ ਹੈ। ਕਨੋਪੀ ਧਰਮੇ ਲੱਗੀ ਹੋਈ ਹੈ। ਮਗਰਾਡਾਂ ਦੀ ਕੰਡੀਸ਼ਨ ਉੱਪਰੋਂ ਦਿਖਾ ਦੇ ਬਾਈ, ਅੰਦਰੋਂ ਦਿਖਾ ਦੇ, ਰਿਮ ਦਿਖਾ ਦੇ ਤੇ ਬੈਕ ਤੋਂ ਲਿਫਟ ਲੁਫਟ ਸਾਰੀ ਚੈੱਕ ਕਰਵਾ ਦੇ ਇਹਦੀ, ਲਿੰਕਾਂ ਵਗੈਰਾ। ਟਰੈਕਟਰ ਪੂਰੀ ਗਾਰੰਟੀ ਵਾਲਾ, ਪਿੰਡ ਉੱਪਲੀ ਦੇ ਵਿੱਚ ਖੜਾ, ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈ। ਜੇ ਕਿਸੇ ਸੱਜਣ ਨੇ ਖਰੀਦਣਾ, ਇਹ ਟਰੈਕਟਰ ਦੇ ਉੱਪਰ ਲੋਨ ਵੀ ਹੋ ਜੂ, ਜੇ ਕਿਸੇ ਨੇ ਨਗਦ ਲੈ ਕੇ ਜਾਣਾ ਨਗਦ ਵੀ ਮਿਲ ਜੂ। ਤੇ ਹੁਣ ਇਹਦਾ ਰੇਟ ਦੱਸਣ ਲੱਗਿਆ ਬਾਈ ਨਿਰਮਲ ਤੋਂ ਪੁੱਛਦੇ ਆ। ਬਾਈ, ਕੀ ਡਿਮਾਂਡ ਰੱਖੀ ਹੈ ਇਹਦੀ?
ਇਹਦਾ ਵੀਰੇ 6.5 ਲੱਖ ਰੁਪਏ।
6.5 ਲੱਖ ਤਾਂ ਆਪਣੇ ਮੰਗੇ ਹੀ ਆ, ਮਾਣ ਤਾਨ ਹੋਊ ਮੌਕੇ ਤੇ ਫੁੱਲ?
ਕਰਦਾ।
ਇਹਦੇ ਉੱਪਰ ਲੋਨ ਕਿੰਨੇ ਕੁ ਦਾ ਕਰਵਾ ਸਕਦੇ ਆ?
ਇਹਦੇ 5 ਤੋਂ 5.25 ਲੱਖ ਦਾ।
5.25 ਲੱਖ ਦਾ ਲੋਨ ਹੋ ਜੂ। ਚੁੱਪ ਕਰਕੇ ਨਾ ਪੈਸੇ ਕੈਲਕੂਲੇਟਰ ਕਰ ਲਓ ਕਿੰਨੇ ਕੁ ਬਚਦੇ ਆ, ਜੇ ਕਿਸੇ ਸੱਜਣ ਨੇ ਆਹ 5310 ਖਰੀਦਣਾ ਹੈ।
ਰਿਵਰਸ ਪੀਟੀਓ ਵਾਲਾ।
ਰਿਵਰਸ ਪੀਟੀਓ ਵਾਲਾ। ਤਾਂ ਹਾਲੇ ਤੱਕ ਸਾਰਾ ਟਰੈਕਟਰ ਸੀਲਡ ਹੈ। ਕੈਪਸ਼ਨ 'ਚ ਨੰਬਰ ਲਿਖਿਆ ਪਿਆ ਬਾਈ ਦਾ, ਹੁਣੀ ਸੰਪਰਕ ਕਰੋ 5310 ਦੇ ਜੇ ਮਾਲਕ ਬਣਨਾ।